ਹੁਣ ਅਸੀਂ ਤਾਂ ਇਹੀ ਸੋਚਿਆ ਸੀ ਵੀ ਯਾਰ ਫਿਲਮ ਬਣਾ ਰਹੇ ਆ ਤਾਂ ਵੀ ਸਿਨੇਮਿਆਂ 'ਚ ਬਹੁਤ ਚੱਲੂਗੀ, ਬਹੁਤ ਪੈਸਾ ਆਊਗਾ, ਹਨਾ, ਕਾਮਯਾਬੀ ਏਦਾਂ ਹੋਏਗੀ।
ਬਿਲਕੁਲ, ਹਰ ਕੋਈ ਸੋਚਦਾ।
ਉਹ ਪਰਮਾਤਮਾ ਸੋਚੀ ਬੈਠਾ ਨਾ, ਤਾਂ ਉਹ ਕਹਿੰਦਾ ਵੀ ਕਾਕਾ ਨਹੀਂ, ਮੈਨੂੰ ਪਤਾ ਮੈਂ ਕਿੱਧਰੋਂ ਕਿਵੇਂ ਤੈਨੂੰ ਕਰਨਾ, ਮੇਰੇ ਤੇ ਛੱਡ।
ਕੀ ਕਰਨਾ।
ਫਿਲਮ ਬਣਾਉਣੀ ਬਹੁਤ ਵੱਡਾ ਕੰਮ ਆ, ਪੰਜਾਬੀ ਫਿਲਮ ਬਣਾਉਣੀ ਉਸ ਤੋਂ ਵੀ ਵੱਡਾ ਕੰਮ ਆ। ਆਪਣੀ ਮਨਪਸੰਦ ਫਿਲਮ ਬਣਾਉਣੀ ਤਾਂ ਕਹਿੰਦੇ ਵੀ ਜਿੰਨਾ ਸੁਪਨੇ ਤੇ ਹਕੀਕਤ 'ਚ ਫਰਕ ਆ, ਕਹਿੰਦੇ ਇੰਨਾ ਫਰਕ ਆ।
ਜੀ। ਇੰਨਾ ਫਰਕ।
ਕਹਾਣੀ ਤੋਂ ਵੱਡਾ ਕੋਈ ਨਹੀਂ ਹੁੰਦਾ, ਨਾ ਕੋਈ ਸਟਾਰ ਨਾ ਕੋਈ ਨਾਮ, ਕਹਾਣੀ ਵੱਡੀ ਹੁੰਦੀ ਹੈ।
ਜੀ। ਬਿਲਕੁਲ।
ਤਾਂ ਮਾਨਵ ਬਾਈ ਦਾ ਇਹ ਲਿਖਿਆ ਸੀ ਵੀ ਯਾਰ ਵੀ ਇੱਕ ਫਿਲਮ ਫੁਲਵਾੜੀ ਵਾਂਗ ਹੁੰਦੇ ਆ, ਇਹਦੇ ਸਾਰੇ ਫੁੱਲ ਖਿੜਨੇ ਜ਼ਰੂਰੀ ਆ, ਹਨਾ।
ਬਿਲਕੁਲ। ਜੀ।
ਬਸ ਉਹ ਨੀਲੀ ਛੱਤ ਵਾਲੇ ਦੀ ਨਿਗਾਹ ਸਿੱਧੀ ਚਾਹੀਦੀ ਆ, ਹਨਾ।
ਜੀ।
ਤਾਂ ਬੰਦੇ ਦੀ ਨਹੀਂ ਔਕਾਤ ਕੋਈ, ਹਨਾ, ਬੰਦੇ ਦੀ ਔਕਾਤ ਨਹੀਂ।
ਬਿਲਕੁਲ।
ਡੇਟਾਂ ਨਾ ਐਕਚੁਅਲੀ ਸਾਰੀਆਂ ਫਿਲਮਾਂ ਨਾ ਇੱਥੇ ਬਦਲਦੇ ਬਹੁਤ ਆ ਡੇਟਸ।
ਬਿਲਕੁਲ ਬਦਲਦੇ।
ਸਾਡੇ ਮੇਕਰ ਕੀ ਕਰਦੇ ਆ ਨਾ, ਮੈਨੂੰ ਲੱਗਦਾ ਵੀ ਸ਼ਾਇਦ ਇਹ ਨਵੇਂ ਪ੍ਰੋਡਿਊਸਰਸ ਵਾਸਤੇ ਨੁਕਸਾਨ ਵੀ ਬਹੁਤ ਵੱਡਾ ਕਿ ਹਲੇ ਰਿਲੀਜ਼ ਤੇ ਫਿਲਮ ਗਈ ਨਹੀਂ ਹੁੰਦੀ, ਅੱਜ ਹੀਰੋ ਨੇ ਓਕੇ ਕੀਤਾ ਤੇ ਪੋਸਟਰ ਪਾ ਕੇ ਡੇਟ ਪਹਿਲਾਂ ਹੀ ਲੌਕ ਕਰ ਦੇਣੀ ਆ। ਹੁਣ ਉਹਦੇ ਉੱਪਰ ਜਦੋਂ ਵੱਡੇ ਡਿਸਟ੍ਰੀਬਿਊਟਰ ਦਾ ਨਾਮ, ਵੱਡੇ ਐਕਟਰ ਦਾ ਨਾਮ ਆ ਗਿਆ, ਤਾਂ ਦੂਜਾ ਬੰਦਾ ਸੋਚਦਾ ਯਾਰ ਵੀ ਆਹ ਡੇਟ ਤਾਂ ਗਈ, ਹਨਾ, ਤਾਂ ਉਹ ਡੇਟ ਤੇ ਨਹੀਂ ਆਉਂਦਾ। ਹੁਣ ਹੋਰ ਡੇਟਾਂ ਲੱਭਦਾ ਲੱਭਦਾ ਉਹਨੂੰ ਜਦੋਂ ਪਤਾ ਲੱਗਦਾ ਉਸ ਡੇਟ ਤੇ ਹੁਣ ਉਹ ਨਹੀਂ ਆ ਰਹੀ, ਹਨਾ। ਤਾਂ ਫਿਲਮ ਦਾ ਰਿਲੀਜ਼ਿੰਗ ਦਾ ਇੰਨਾ ਤਾਮਝਾਮ ਹੁੰਦਾ, ਇੰਨਾ ਕੁਝ ਹੁੰਦਾ, ਤਾਂ ਵੱਡੇ ਵੱਡੇ ਮੇਕਰ, ਵੱਡੇ ਵੱਡੇ ਹਾਊਸ ਨੂੰ ਵੀ ਕਈ ਵਾਰੀ ਸਾਹਮਣਾ ਕਰਨਾ ਪੈਂਦਾ ਵੀ ਉਹਨਾਂ ਨੂੰ ਡੇਟ 4-5 ਵਾਰ ਬਦਲਣੀ ਪੈ ਜਾਂਦੀ ਆ, ਹਨਾ।
ਬਿਲਕੁਲ।
ਤਾਂ ਸਾਡੇ ਸਾਹਮਣੇ ਪਿੱਛੇ ਜਿਹੇ ਐਗਜ਼ਾਮਪਲ ਬਲੈਕੀਆ 2 ਦੀ ਹੋਈ।
ਬਿਲਕੁਲ।
ਹਾਲਾਂਕਿ ਚਲੋ ਉਹਨਾਂ ਦੀ ਸਮਝਦਾਰੀ ਸੀ ਵੀ ਉਹ ਹਰ ਵਾਰੀ ਡੇਟ ਬਦਲ ਲੈਂਦੇ ਜਦੋਂ ਉਹਨਾਂ ਨੂੰ ਲੱਗਦਾ ਸਾਡੇ ਵਾਸਤੇ ਨਹੀਂ ਸਹੀ, ਪਰ 4-5 ਵਾਰ ਡੇਟ ਬਦਲੀ, ਪਰ ਉਹ ਉਸ ਡੇਟ ਬਦਲਣ ਨਾਲ ਹੋਰ ਜਿਹੜੇ ਨੇ ਉਹ ਪ੍ਰਭਾਵਿਤ ਹੁੰਦੇ ਨੇ।
ਬਦਲੀ। ਬਿਲਕੁਲ।
ਤਾਂ ਮੈਨੂੰ ਲੱਗਦਾ ਵੀ ਉਸ ਫਿਲਮ ਦੀ ਵੀ ਇੱਕ ਦੋ ਵਾਰ ਡੇਟ ਬਦਲੀ ਗਈ ਪਹਿਲਾਂ, ਤੇ ਅਸੀਂ ਇੱਕੋ ਦਿਨ ਇਕੱਠਿਆਂ ਨੇ ਅਨਾਉਂਸ ਕਰਤੀਆਂ। ਤੇ ਜਿਹੜੇ ਨਾਲ ਤੁਹਾਡੇ ਰਾਏ ਦੇਣ ਵਾਲੇ, ਸਲਾਹ ਦੇਣ ਵਾਲੇ ਹੁੰਦੇ ਆ ਨਾ, ਤਾਂ ਮੈਨੂੰ ਲੱਗਦਾ ਉਹ ਇਹ ਨਹੀਂ ਵੀ ਗਲਤ ਸੀ ਜਾਂ ਕੋਈ ਫਿਲਮ ਦਾ ਮਾੜਾ ਕਰਨਾ ਚਾਹੁੰਦੇ ਸੀ, ਤਾਂ ਸਿਰਫ ਉਹ ਬਿਨਾਂ ਕਿਸੇ ਸਰਚ ਤੋਂ ਜਾਂ ਬਿਨਾਂ ਕਿਸੇ ਮਾਰਕੀਟਿੰਗ ਸਮਝ ਤੋਂ, ਤਾਂ ਉਹ ਜਿਵੇਂ ਕਹਿ ਲਓ ਵੀ ਸਾਰਿਆਂ ਨੇ ਇਹ ਕਹਤਾ ਵੀ ਯਾਰ ਕੋਈ ਫਰਕ ਨਹੀਂ ਪੈਂਦਾ, ਪੰਜਾਬੀ ਸਿਨੇਮੇ 'ਚ ਦੋ ਫਿਲਮਾਂ ਇੱਕ ਦਿਨ ਆ ਜਾਣਗੀਆਂ ਤਾਂ ਉਹਦੇ ਨਾਲ ਕੀ ਫਰਕ ਪੈਂਦਾ, ਹਨਾ। ਇਹ ਤੁਹਾਡਾ ਐਕਸ਼ਨ ਜੋਨਰ ਆ, ਯੂਥ ਦੀ ਫਿਲਮ ਆ, ਉਹ ਫੈਮਿਲੀ ਆਡੀਅੰਸ ਆ ਏਦਾਂ। ਪਰ ਸੱਚ ਇਹ ਆ ਵੀ ਸਿਨੇਮਿਆਂ 'ਚ ਆਡੀਅੰਸ ਇੱਕ ਲਿਮਟਿਡ ਹੀ ਜਾਂਦੀ ਅੱਜ ਕੱਲ੍ਹ।
ਬਿਲਕੁਲ।
ਜਿਵੇਂ ਵੀਕਐਂਡ ਤੇ ਮਾਲ 'ਚ ਉਨੀ ਕੁ ਗਿਣਤੀ ਹੋਏਗੀ, ਇੱਕ ਲਿਮਟਿਡ ਜਿਹੀ ਗੈਦਰਿੰਗ ਹੁੰਦੀ ਹੈ ਵੀ ਇੰਨੀ ਆ, ਤੇ ਉਹਦੇ 'ਚ ਕੁਝ ਲੋਕ ਫਿਲਮ ਦੇਖਣ ਜਾਂਦੇ ਆ।
ਜੀ। ਬਿਲਕੁਲ।
ਹਾਂ, ਜਦੋਂ ਬਹੁਤ ਵੱਡੇ ਨਾਮ ਹੁੰਦੇ ਨੇ ਵੀ KGF ਆ ਰਹੀ, ਪੁਸ਼ਪਾ ਆ ਰਹੀ, ਹਨਾ, ਏਦਾਂ ਦੀਆਂ ਫਿਲਮਾਂ ਜਿਨ੍ਹਾਂ ਦੀ ਉਡੀਕ ਹੁੰਦੀ ਆ, ਹਨਾ, ਤਾਂ ਮੈਨੂੰ ਲੱਗਦਾ ਵੀ ਉਹਦੇ ਵਾਸਤੇ ਅਲੱਗ ਤਰ੍ਹਾਂ ਦੀ ਖਾਸ ਆਡੀਅੰਸ ਪਹਿਲਾਂ ਹੀ ਐਡਵਾਂਸ ਬੁਕਿੰਗ, ਹਨਾ, ਜਾਂ ਕੋਈ ਸਪਾਈਡਰਮੈਨ ਆ ਰਹੀ ਆ, ਤਾਂ ਵੱਡੀਆਂ ਫਿਲਮਾਂ ਨੇ, ਹਨਾ।
ਜੀ। ਜੀ ਜੀ। ਜੀ। ਬਿਲਕੁਲ।
ਤਾਂ ਦੇਖੋ ਆਪਾਂ ਤਾਂ ਉੱਥੇ ਉਹਨਾਂ 'ਚ ਹੈ ਨਹੀਂ ਗਏ, ਨਹੀਂ ਹੈ, ਤਾਂ ਸਾਨੂੰ ਉੱਥੋਂ ਹੀ ਆਡੀਅੰਸ ਮਿਲਦੀ ਸੀ।
ਹੱਲੇ ਨਹੀਂ ਹੈ, ਬਿਲਕੁਲ। ਜੀ।
ਹਾਲਾਂਕਿ ਮੈਨੂੰ ਯਾਦ ਆ ਵੀ ਮੈਨੂੰ ਮੇਰੀ ਫੋਨ ਤੇ ਮੈਸੇਜ ਤੇ ਗੱਲ ਹੋਈ ਸੀ, ਤਾਂ ਨਾਮੀ ਡਿਸਟ੍ਰੀਬਿਊਟਰ ਨੇ, ਚਲੋ ਮੈਂ ਨਾਮ ਨਹੀਂ ਲਵਾਂਗਾ ਉਹਨਾਂ ਦਾ, ਸਤਿਕਾਰਯੋਗ ਨੇ, ਉਹਨਾਂ ਨੇ ਮੈਨੂੰ ਕਿਹਾ ਵੀ, ਕਹਿੰਦੇ ਯਾਰ ਸਮਾਲ ਇੰਡਸਟਰੀ ਆ ਤੇ ਆਡੀਅੰਸ ਸੇਮ ਹੋ ਜਾਂਦੀ ਆ।
ਜੀ।
ਤਾਂ ਮੈਂ ਉਹਨਾਂ ਨੂੰ ਉਹੀ ਲਫ਼ਜ਼ ਜੋ ਮੈਂ ਆਸੇ-ਪਾਸੇ ਸੁਣ ਰੱਖੇ ਸੀ, ਤਾਂ ਮੈਂ ਕਿਹਾ ਨਹੀਂ ਜੀ, ਕੋਈ ਚੱਕਰ ਨਹੀਂ, ਸਾਰੀਆਂ ਹੀ ਵੇਖ ਲੈਣਗੀਆਂ ਲੋਕਾਂ ਨੇ, ਉਹ ਅਗਲੇ ਹਫਤੇ ਦੇਖ ਲੈਣਗੇ, ਐਸ ਕੀ ਹੈ।
ਜੀ। ਹੂੰ
ਪਰ ਹੁੰਦਾ ਕੀ ਆ, ਤੁਹਾਡਾ ਸ਼ੁੱਕਰ ਸ਼ਨੀ ਐਤ, ਜੇ ਸ਼ੋਅ ਨਹੀਂ ਭਰਿਆ ਉਹਨਾਂ ਨੇ ਘਟਾ ਦੇਣਾ, ਕੱਟ ਦੇਣਾ, ਤਾਂ ਉਹ ਤਾਂ ਤੁਹਾਨੂੰ ਪਹਿਲੇ ਦੋ ਤਿੰਨ ਦਿਨਾਂ 'ਚ ਪਤਾ ਲੱਗਦਾ ਯਾਰ ਆ ਕੀ ਹੋ ਗਿਆ।
ਹੂੰ
ਤਾਂ ਮੈਨੂੰ ਲੱਗਦਾ ਵੀ ਉਹ ਕਿਤੇ ਨਾ ਕਿਤੇ ਵੱਡੀ ਮਿਸਟੇਕ ਸੀ, ਤਾਂ ਸਾਨੂੰ ਇਗਨੋਰ ਨਹੀਂ ਕਰਨਾ ਚਾਹੀਦਾ ਸੀ। ਦੇਖੋ ਇਹ ਬਿਲਕੁਲ ਸੱਚ ਆ, ਤਾਂ ਉਹਦੇ ਕਾਰਨ ਇੱਕ ਵੱਡਾ ਲਾਸ ਹੋਇਆ, ਹਨਾ।
ਜੀ
ਤਾਂ ਦੂਜਾ ਇਹ ਸੀ ਵੀ ਜਿਹੜੇ ਸਾਡੇ ਚਿਹਰੇ ਸੀ, ਮੈਨੂੰ ਲੱਗਦਾ ਉਹ ਪੰਜਾਬੀ ਸਿਨੇਮੇ ਵਾਸਤੇ ਨਵੇਂ ਸੀ।
ਜੀ।
ਐਕਟਰ ਨੋ ਡਾਊਟ ਬਹੁਤ ਅੱਛੇ ਸੀ, ਤਾਂ ਬਟ ਉਹ ਲੋਕਾਂ ਨੂੰ ਸ਼ਾਇਦ ਲੱਗਿਆ ਵੀ ਯਾਰ ਜਿਵੇਂ ਦੇਖੋ ਬ੍ਰਾਂਡ ਨੇ ਕੋਈ, ਤਾਂ ਬੰਦਾ ਕਹਿੰਦਾ ਯਾਰ ਆਹ ਟੀਵੀ ਤੇ ਮੈਂ ਰੋਜ਼ ਐਡ ਦੇਖਦਾ ਇਹਦੀ, ਹਨਾ, ਜਾਂ ਫਲਾਨਾ ਯੂਜ਼ ਕਰਦਾ, ਫਲਾਨਾ ਯੂਜ਼ ਕਰਦਾ, ਮੈਂ ਇਹੀ ਲੈਣਾ।
ਬਾ ਕਮਾਲ। ਹੂੰ
ਕੋਈ ਨਵਾਂ ਆਇਆ ਹੋਵੇ, ਜਿੰਨਾ ਮਰਜ਼ੀ ਚੰਗਾ ਹੋਵੇ, ਤਾਂ ਬੰਦਾ ਜਿਹਦਾ ਨਾਮ ਆ ਪਹਿਲਾਂ ਉਹਨੂੰ ਹੱਥ ਪਾਉਂਦਾ। ਤਾਂ ਕਿਤੇ ਨਾ ਕਿਤੇ ਲੋਕਾਂ ਨੂੰ ਪੋਸਟਰ ਦੇਖ ਕੇ ਜਿਹੜੇ Rode College ਬਾਰੇ ਨਹੀਂ ਜਾਣਦੇ ਸਨ, ਜਿਹੜੇ ਵਿਸ਼ਾਲ ਨੂੰ, ਤਨਵੀਰ ਨੂੰ, ਨਵੇਂ ਐਕਟਰਾਂ ਨੂੰ ਨਹੀਂ ਜਾਣਦੇ ਸਨ, ਮਾਨਵ ਬਾਈ, ਯੋਗਰਾਜ ਸਿੰਘ ਉਹਨਾਂ ਨੂੰ ਉਹਨਾਂ ਨੇ ਦੇਖਿਆ ਸੀ, ਪਰ ਮਾਨਵ ਬਾਈ ਵੀ ਕਦੇ ਹੀਰੋ ਨਹੀਂ ਆਏ, ਤਾਂ ਕਦੇ ਪੰਜਾਬੀ ਸਿਨੇਮੇ 'ਚ ਉਹਨਾਂ ਨੇ ਬਤੌਰ ਹੀਰੋ ਕੋਈ ਵੱਡੀ ਓਪਨਿੰਗ ਨਹੀਂ ਦਿੱਤੀ ਸੀ।
ਹੂੰ ਹੂੰ
ਤਾਂ ਮੈਨੂੰ ਲੱਗਦਾ ਕਿਤੇ ਨਾ ਕਿਤੇ ਉਹ ਨੁਕਸਾਨ ਵੀ ਸਾਨੂੰ ਹੋਇਆ, ਹਨਾ। ਤੇ ਬਾਕੀ ਉਹਨਾਂ ਦਾ ਮਾਨਵ ਬਾਈ ਹੁਣਾਂ ਨੇ ਜਿਵੇਂ 15 ਦਿਨ ਸਾਨੂੰ ਦੇਣੇ ਸੀ, ਤਾਂ ਉਹਨਾਂ ਦਾ ਕੋਈ ਸ਼ੂਟ ਅਚਾਨਕ ਤਣਾਵ 2 ਦਾ ਕੋਈ ਜੀਓ ਦਾ ਕੁਝ ਕਰ ਰਹੇ ਸੀ, ਤਾਂ ਕੁਝ ਡੇਟਾਂ ਡੂਟਾਂ ਦੀ ਪ੍ਰੋਬਲਮ ਆ ਗਈ, ਤਾਂ ਅਸੀਂ ਗਰਾਊਂਡ ਲੈਵਲ ਤੇ ਜਾ ਨਹੀਂ ਪਾਏ। ਹਾਲਾਂਕਿ ਜਿੰਨੀ ਪਹਿਲਾਂ ਤਿਆਰੀ ਸੀ, ਪਹਿਲਾਂ ਬਹੁਤ ਤਿਆਰੀ ਸੀ, ਤਾਂ ਨੇੜੇ ਆ ਕੇ ਤਾਂ ਉਹ ਜਿਵੇਂ ਹੁੰਦਾ ਵੀ ਉਲਝ ਗਏ, ਕੁਝ ਇਲੈਕਸ਼ਨਾਂ ਸੀ, ਤਾਂ ਪਰਮਿਸ਼ਨ ਨਹੀਂ ਮਿਲ ਰਹੀ, ਹਨਾ।
ਜੀ ਜੀ ਬਿਲਕੁਲ।
ਤਾਂ ਦੋ ਤਿੰਨ ਦਿਨ ਦਾ ਉਹਨਾਂ ਨੇ ਉਹੀ ਕਹਿਤਾ ਵੀ ਉਦੋਂ ਚੋਣਾਂ ਦਾ ਪ੍ਰਚਾਰ ਬੰਦ, ਤਾਂ 144 ਲੱਗ ਜਾਂਦੇ, ਪਤਾ ਨਹੀਂ ਏਦਾਂ ਦਾ ਕੋਈ ਸਿਸਟਮ ਸੀਗਾ, ਤਾਂ ਕਾਫੀ ਕੁਝ ਹੋ ਗਿਆ, ਇਲੈਕਸ਼ਨ ਦੇ 2 ਦਿਨ ਵਿੱਚੋਂ ਨਿਕਲ ਗਏ ਨਾ, ਤਾਂ ਉਹ ਕਈ ਕਾਰਨ ਬਣੇ, ਹਨਾ।
ਬਿਲਕੁਲ। ਹੂੰ
ਤਾਂ ਸਾਡੇ ਪੋਸਟਰ ਫਲੈਕਸ ਲੱਗਣੇ ਸੀ, ਤਾਂ ਉਹ ਚਲੋ ਪਤਾ ਨਹੀਂ ਕਿਹਦੀ ਗਲਤੀ ਆ, ਆਪਾਂ ਕਿਸੇ ਨੂੰ ਦੋਸ਼ੀ ਨਹੀਂ ਠਹਿਰਾਉਂਦੇ, ਪਰ ਹੋ ਗਿਆ, ਤਾਂ ਉਹ ਲੱਗ ਹੀ ਨਹੀਂ ਪਾਏ, ਹਨਾ।
ਹੂੰ ਹੂੰ
ਜੇ 100 125 ਲੱਗਣਾ ਤਾਂ ਮੈਨੂੰ ਲੱਗਦਾ ਕੋਈ 10 ਵੀ ਹੋਣੇ ਆ, ਉਹ ਵੀ ਚੰਗੀਆਂ ਲੋਕੇਸ਼ਨ ਹੈ ਨਹੀਂ ਸੀ। ਤਾਂ ਜਿਵੇਂ ਕਹ ਲਓ ਵੀ ਨੇੜੇ ਆ ਕੇ ਫਿਲਮ ਦਿਖੀ ਨਹੀਂ, ਤਾਂ ਕਿਤੇ ਨਾ ਕਿਤੇ ਡਿਜੀਟਲੀ ਜਿਹੜਾ ਸੀ YouTube ਤੇ ਇਲੈਕਸ਼ਨਾਂ ਕਾਰਨ, ਤਾਂ ਚਾਹੇ ਆਪ ਸਰਕਾਰ ਆ ਚਾਹੇ ਮੋਦੀ ਸਰਕਾਰ ਆ, ਮੈਨੂੰ ਲੱਗਦਾ ਡਿਜੀਟਲ ਨਾਲ ਬਹੁਤ ਵੱਡਾ, ਹਾਂ, ਤਾਂ ਇਹ ਦਿਖਣ ਹੀ ਨਹੀਂ ਦਿੰਦੇ ਕੁਛ ਦੂਜਾ ਤਾਂ, ਹਨਾ।
ਹਾਂ, IT wing ਬਹੁਤ ਇਹਨਾਂ ਦਾ। ਹੂੰ।